ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿਮੀ ਸਪੋਰਟਸ ਐਂਡ ਫਿਟਨੈਸ ਕਲੱਬ ਵੱਲੋਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਇਹ ਲੰਗਰ ਹਰ ਸਾਲ ਲਗਾਉਂਦੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਭਗਤ ਜਨ ਇੱਥੇ ਲੰਗਰ ਛਕਦੇ ਨੇ। ਇਸ ਲੰਗਰ ਦੇ ਵਿੱਚ ਖਾਲੀ ਲੰਗਰ ਹੀ ਨਹੀਂ ਛਕਾਇਆ ਜਾਂਦਾ, ਬਲਕਿ ਮੈਡੀਕਲ ਸਹੂਲਤਾਂ ਜਿਹੜੀਆਂ ਨੇ ਆਮ ਲੋਕਾਂ ਨੂੰ ਉਹ ਵੀ ਦਿੱਤੀ ਜਾਂਦੀਆਂ ਨੇ। ਚੈੱਕਅਪ ਕੈਂਪ ਲਗਾਇਆ ਜਾਂਦਾ। ਇਸ ਤੋਂ ਇਲਾਵਾ ਜ਼ਰੂਰਤਮੰਦਾਂ ਨੂੰ ਜਿਹੜੇ ਨੇ ਕੰਬਲ ਦਿੱਤੇ ਜਾਂਦੇ ਨੇ, ਰਾਸ਼ਨ ਵੰਡਿਆ ਜਾਂਦਾ ਹੈ। ਸਿਮੀ ਸਪੋਰਟਸ ਕਲੱਬ ਆਪਣੇ ਸਾਥੀਆਂ ਦੇ ਨਾਲ ਜਿਹੜਾ ਹੈ ਇੱਥੇ ਲੰਗਰ ਲਗਾਉਂਦੇ ਨੇ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਅੱਜ ਭਗਤ ਜਿਹੜੇ ਨੇ ਇੱਥੇ ਲੰਗਰ ਛਕਣ ਆ ਰਹੇ ਨੇ। ਮੇਰੇ ਨਾਲ ਸਿਮੀ ਸਪੋਰਟਸ ਕਲੱਬ ਦੇ ਮੈਡਮ ਖੜੇ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਲੰਗਰ ਲੱਗਦਾ, ਕਿਆ ਕਿਆ ਹੈ ਇਸ ਲੰਗਰ ਦੇ ਵਿੱਚ?
ਪਹਿਲਾਂ ਤਾਂ ਸ਼ਹਿਰ ਸਾਰੇ ਸ਼ਹਿਰ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਾਡੇ ਸਪੋਰਟਸ ਕਲੱਬ ਵੱਲੋਂ ਹਰ ਸਾਲ ਇਹ ਇੱਕ ਉਪਰਾਲਾ ਕੀਤਾ ਜਾਂਦਾ ਹੈ। ਰੱਬ ਦੀ ਮਿਹਰ ਹੈ ਸਾਡੇ ਉੱਪਰ ਕਿ ਸਾਨੂੰ ਇਹ ਇਹਨਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ। ਇਹਦੇ ਵਿੱਚ ਅਸੀਂ ਗਰਮ ਕੰਬਲ, ਟੋਪੀਆਂ, ਜਰਾਬਾਂ ਅਤੇ ਦਸਤਾਨੇ ਹੈ, ਸਾਰੇ ਗਰਮ ਕੱਪੜੇ ਵੰਡਦੇ ਹਾਂ, ਕੋਟੀਆਂ ਵੀ ਹੈਗੀਆਂ ਨੇ ਅਤੇ ਇਹਦੇ ਵਿੱਚ ਅਸੀਂ ਰਾਸ਼ਨ ਦੀਆਂ ਕਿੱਟਾਂ ਅਤੇ ਇਸ ਵਾਰ ਅਸੀਂ ਸਿਰਫ ਆਟਾ, ਇਕੱਲਾ ਇੱਕ ਆਟਾ ਵੀ ਅਸੀਂ ਐਡ ਕੀਤਾ, ਜਿਹਦੇ ਵਿੱਚ ਅਸੀਂ ਗਰੀਬ ਲੋਕਾਂ ਨੂੰ ਆਟਾ ਵੰਡ ਰਹੇ ਹਾਂ। ਛੋਲੇ ਕੁਲਚਿਆਂ ਦਾ ਲੰਗਰ ਹੈ। ਇਹ ਅਸੀਂ ਇੱਕ ਚੀਜ਼ ਯਾਦ ਕਰਕੇ ਦੇਖੀਏ ਵੀ ਸਾਡੇ ਬੱਚੇ ਨੂੰ ਕੁਛ ਹੋ ਜਾਂਦਾ, ਥੋੜ੍ਹੀ ਜਿਹੀ ਸੱਟ ਵੱਜ ਜਾਂਦੀ ਹੈ ਅਤੇ ਅਸੀਂ ਕਿਵੇਂ ਤੜਫ ਜਾਂਦੇ ਹਾਂ, ਅਤੇ ਇਹਨਾਂ ਦੀ ਸ਼ਹਾਦਤਾਂ ਨੂੰ ਅਸੀਂ ਮਤਲਬ ਇਹ ਦਿਲ ਦੇ ਰੂਹ ਤੱਕ, ਅੰਦਰ ਤੱਕ ਜਾਂਦੀਆਂ ਨੇ, ਜਦ ਅਸੀਂ ਇਹਨਾਂ ਦੀਆਂ ਕਹਾਣੀਆਂ ਸੁਣਦੇ ਹਾਂ, ਦੇਖਦੇ ਹਾਂ ਵੀ ਇਹਨਾਂ ਨੇ ਇੰਨਾ ਕੁਰਬਾਨੀਆਂ ਦਿੱਤੀਆਂ ਸੀਗੀਆਂ। ਇਹਦੇ ਵਿੱਚ ਅਸੀਂ ਇੱਕ ਮੈਡੀਕਲ ਕੈਂਪ ਵੀ ਨਾਲ ਰੱਖਦੇ ਹਾਂ ਹਰ ਸਾਲ, ਜਿਹਦੇ ਵਿੱਚ ਦੰਦਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ, ਬੀ ਪੀ, ਸ਼ੂਗਰ ਸਾਰਾ ਕੀਤਾ ਜਾਂਦਾ ਹੈ।
ਅਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈ ਅਹ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਇਹਦੇ ਲੋਕੀ ਵੈਸੀ ਜ਼ਿੰਦਗੀ ਕਦੇ ਨਹੀਂ ਭੁੱਲ ਸਕਦੇ। ਇਹਨਾਂ ਦੀ ਕਹਾਣੀਆਂ ਆਪਾਂ ਅਕਸਰ ਪੜ੍ਹਦੇ ਹਾਂ। ਤੁਸੀਂ ਲੰਗਰ ਲਗਾਉਂਦੇ ਹੋ, ਕਿੰਨਾ ਸਕੂਨ ਮਿਲਦਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੂਸਰੇ ਨੰਬਰ ਤੇ ਮੈਂ ਆਪਣੇ ਬੜੇ ਬ੍ਰਦਰ ਸ਼੍ਰੀ ਰਾਜਕੁਮਾਰ ਮੈਨਰੋ ਜੀ ਦਾ ਆਪਣੇ ਔਰ ਸਿੰਮੀ ਬੱਤਾ ਔਰ ਪੂਰੀ ਸਿਮੀ ਸਪੋਰਟਸ ਕਲੱਬ ਦੀ ਟੀਮ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਸਾਡੀ ਹੌਸਲਾ ਅਫਜ਼ਾਈ ਲਈ ਹਮੇਸ਼ਾ ਸਾਡੇ ਬੜੇ ਭਰਾ ਬਣ ਕੇ ਸਾਡੇ ਨਾਲ ਖੜਦੇ ਆ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਮੈਨਰੋ ਭਈਆ ਨੇ ਪੁੱਛਿਆ, ਦੇਖੋ ਜੀ, ਬਾਕੀ ਜੋ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਹੈ, ਇਹ ਕਦੇ ਵੀ ਨਾ ਭੁੱਲਣ ਵਾਲੀ ਹੈ। ਜਿਸ ਤਰ੍ਹਾਂ ਇਸ ਤੋਂ ਪਹਿਲਾਂ ਸਿੰਮੀ ਜੀ ਨੇ ਕਿਹਾ ਕਿ ਸਾਡੇ ਬੱਚਿਆਂ ਨੂੰ ਇੱਕ ਸੂਈ ਤੱਕ ਵੀ ਲੱਗਦੀ ਹੈ, ਅਸੀਂ ਤੜਫ ਜਾਂਦੇ ਹਾਂ, ਤੇ ਉਹਨਾਂ ਨੂੰ ਜਿੰਦਾ ਦੀਵਾਰਾਂ 'ਚ ਚਿਣਵਾਇਆ ਗਿਆ। ਉਸ ਤੋਂ ਬਾਅਦ ਵੀ ਜਦੋਂ ਉਹਨਾਂ ਦਾ ਬਾਅਦ ਦੇ ਵਿੱਚ ਗਲੇ ਵੱਢੇ ਗਏ, ਇਹ ਚੀਜ਼ਾਂ ਰੂਹ ਕੰਬਾਉਂਦੀਆਂ ਨੇ। ਤੇ ਅਸੀਂ ਇਸ ਮੌਕੇ ਦੇ ਉੱਪਰ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਕਿ ਉਹਨਾਂ ਦੀ ਮਾਤਾ ਗੁਜਰੀ ਜੀ ਦੀ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਆਪਣੇ ਬੱਚਿਆਂ ਨੂੰ ਸਿੱਖੀ ਇਤਿਹਾਸ ਨਾਲ ਜੋੜੋ, ਉਹਨਾਂ ਨੂੰ ਦੱਸੋ ਕਿ ਧਰਮ ਕੀ ਹੁੰਦਾ ਹੈ, ਧਰਮ ਨਾਲ ਜੁੜਨਾ ਕੀ ਹੁੰਦਾ ਹੈ, ਤੇ ਵੱਧ ਤੋਂ ਵੱਧ ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਦਿਓ।
ਸਿਮੀ, ਕਿਆ ਤੁਹਾਡਾ ਕਿੰਨਾ ਚਿਰ ਹੋ ਗਿਆ ਇਹਨੂੰ ਕੈਂਪ ਲਗਾਉਂਦੇ ਨੂੰ, ਕਿੰਨੇ ਕਿੰਨਾ ਸਾਲ ਆ?
ਸਾਡਾ ਇਹ ਪੰਜਵਾਂ ਲੰਗਰ ਹੈ ਜੀ ਸਿਮੀ ਸਪੋਰਟਸ ਐਂਡ ਫਿਟਨੈਸ ਕਲੱਬ ਵੱਲੋਂ, ਜਿਹੜਾ ਕਿ ਰੈਗੂਲਰ ਅਸੀਂ ਲਗਾਉਂਦੇ ਆ ਰਹੇ ਹਾਂ ਆਪਣੀ ਸਪੋਰਟਸ ਕਲੱਬ ਦੀ ਟੀਮ ਵੱਲੋਂ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ। ਔਰ ਇਹ ਵਾਹਿਗੁਰੂ ਜੀ ਦੀ ਇੰਨੀ ਕਿਰਪਾ ਹੈ ਕਿ ਹਰ ਸਾਲ ਇਹ ਲੰਗਰ ਪਹਿਲੇ ਸਾਲ ਨਾਲੋਂ ਵੱਧ ਚੜ੍ਹ ਕੇ ਲੱਗਦਾ, ਜਿਹਦੇ ਵਿੱਚ ਅਸੀਂ ਹਰ ਸਾਲ ਕੋਈ ਨਾ ਕੋਈ ਨਵੀਂ ਚੀਜ਼ ਅਸੀਂ ਐਡ ਕਰਦੇ ਹਾਂ। ਜਿਸ ਤਰ੍ਹਾਂ ਕਿ ਇਸ ਵਾਰ ਅਸੀਂ ਆਪਣੇ ਲੰਗਰ ਦੇ ਵਿੱਚ, ਕਦੀ ਪਹਿਲਾਂ ਅਸੀਂ ਰਾਸ਼ਨ ਦੇ ਸਮਾਨ 'ਚ ਆਟਾ ਦਿੱਤਾ ਸੀ, ਬਟ ਇਸ ਵਾਰ ਅਸੀਂ ਆਟੇ ਦੀ ਥੈਲੀਆਂ ਵੀ ਨਾਲ ਡਿਸਟ੍ਰੀਬਿਊਟ ਕਰ ਰਹੇ ਹਾਂ।
ਹਾਂ, ਸੋ ਇਸ ਦੀ ਸਿਮੀ ਸਪੋਰਟਸ ਐਂਡ ਫਿਟਨੈਸ ਕਲੱਬ ਦੇ ਜਿਹੜੇ ਮੈਂਬਰ ਨੇ, ਜਿਹੜੇ ਹਰ ਸਾਲ ਇੱਥੇ ਲੰਗਰ ਲਗਾਉਂਦੇ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਕਿ ਡਾਕਟਰ ਸਾਹਿਬ ਵੱਲੋਂ ਜਿਹੜਾ ਹੈ ਇੱਥੇ ਚੈੱਕਅਪ ਕੀਤਾ ਜਾ ਰਿਹਾ ਹੈ, ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਹੋਇਆ ਹੈ। ਅਹ ਸੋ ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਪੇਸ਼ੈਂਟ ਜਿਹੜੇ ਹੈ ਹੁਣ ਤੱਕ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ ਇਸ
ਸਰ, ਮੈਨੂੰ ਲੱਗਦਾ ਹੈ ਆਪਾਂ ਦੇਖ ਚੁੱਕੇ ਹਾਂ, ਇੱਕ ਸੌ ਪੰਜਾਹ ਦੇ ਅਰਾਊਂਡ ਦੇਖ ਚੁੱਕੇ ਹਾਂ।
ਟਾਈਮ? ਚੈੱਕਅਪ ਕੈਂਪ ਹੋ ਰਿਹਾ ਕਿ ਮੈਡੀਸਨ ਵੀ ਦੇ ਰਹੇ ਹੋ ਨਾਲ?
ਹਾਂਜੀ ਸਰ, ਮੈਡੀਸਨ ਵੀ ਦੇ ਰਹੇ ਹਾਂ। ਜੋ ਮੈਡੀਸਨ ਨਾਲ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਉਹ ਮੈਡੀਸਨ ਦੇ ਰਹੇ ਹਾਂ। ਡੈਂਟਲ ਦਾ ਐਕਚੁਅਲੀ ਕਰਨ ਵਾਲਾ ਜ਼ਿਆਦਾ ਹੁੰਦਾ ਹੈ। ਐਟਲੀਸਟ ਇੱਕ ਅਵੇਅਰਨੈਸ ਕੈਂਪ ਹੀ ਕਹਿ ਸਕਦੇ ਹੋ। ਛੋਟੀ ਛੋਟੀ ਚੀਜ਼ਾਂ ਧਿਆਨ ਰੱਖੇ ਪੇਸ਼ੈਂਟ ਤਾਂ ਬੜੀ ਪ੍ਰੋਬਲਮ ਤੋਂ ਬਚ ਜਾਂਦਾ ਹੈ।
ਕਿਆ ਕਿਆ ਚੀਜ਼ਾਂ ਜਿਹੜੇ ਹੈ ਗਵਰਨਮੈਂਟ ਨੇ ਜਿਹੜੇ ਬੱਚੇ ਨੂੰ ਕਿਆ ਕਿਆ ਰੋਕਣਾ ਚਾਹੀਦਾ ਜੀ?
ਅਹ ਦੇਖੋ, ਅਹ ਇੱਕ ਤਾਂ ਬ੍ਰਸ਼ਿੰਗ, ਰਾਤ ਦਾ ਬ੍ਰਸ਼ਿੰਗ ਮਸਟ ਹੈ। ਬਾਰ ਬਾਰ ਐਮਫੇਸਾਈਜ਼ ਮੈਂ ਇਹੀ ਕਰਦੀ ਹਾਂ ਕਿ ਰਾਤ ਦਾ ਬ੍ਰਸ਼ਿੰਗ ਮਸਟ ਹੈ, ਠੀਕ ਹੈ ਨਾ? ਇੱਕ ਆਪਾਂ ਜਦੋਂ ਵੀ ਕੁਝ ਖਾਂਦੇ ਹਾਂ, ਕੁੱਲਾ ਕਰ ਲਈਏ। ਇੱਕ ਦੋ ਸਿੰਪਲ ਜੀ ਚੀਜ਼ਾਂ ਹੈ ਜੋ ਆਪਾਂ ਇੱਕ ਲਾਈਫ ਸਟਾਈਲ 'ਚ ਅਪਣਾ ਲਈਏ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੋਊਗੀ। ਤੇ ਡੈਂਟਿਸਟ ਤੋਂ ਬੰਦਾ ਦੂਰ ਜਾਊਗਾ, ਬਟ ਇੱਕ ਪੇਸ਼ੈਂਟ ਲਈ ਚੰਗੀ ਗੱਲ ਹੈ।
ਜ਼ਰੂਰੀ ਹੈ।
ਹਾਂਜੀ ਹਾਂਜੀ ਇਹ ਦੁਆ ਡੈਂਟਲ ਕਲੀਨਿਕ ਖੰਨਾ ਵੱਲੋਂ, ਗੁਰਦੁਆਰਾ ਕਲਗੀਧਰ ਦੇ ਨਾਲ।
ਕਿਹਨਾਂ ਵੱਲੋਂ ਲਗਾਇਆ ਗਿਆ ਕੈਂਪ ਇਹ? ਕਿਹਨਾਂ ਵੱਲੋਂ ਕੈਂਪ ਲਗਾਇਆ ਗਿਆ? ਕਿਹੜੇ ਹਸਪਤਾਲ? ਹਾਂ, ਸੋ ਦੇਖ ਰਹੇ ਹੋ ਤੁਸੀਂ ਕਿ ਡਾਕਟਰ ਸਾਹਿਬ ਨੇ ਜਿਹੜਾ ਹੈ ਉਰੇ ਕੈਂਪ ਲਗਾਇਆ, ਉਹਨਾਂ ਨੇ ਅਵੇਅਰਨੈਸ ਬਾਰੇ ਕਿਹਾ ਕਿ ਆਪਣੇ ਆਪ ਦੇ ਵਿੱਚ ਜਿਹੜੀ ਹੈ ਇੱਕ ਅਵੇਅਰਨੈਸ ਰੱਖਣੀ ਚਾਹੀਦੀ ਹੈ। ਸੋ ਉਰੀਆਂ ਸਾਡੀਆਂ ਭੈਣਾਂ ਲੰਗਰ ਵੀ ਵਰਤਾ ਰਹੀਆਂ ਨੇ। ਅਹ ਕਿਵੇਂ ਲੱਗ ਰਿਹਾ ਹੈ ਅੱਜ ਸਾਹਿਬਜ਼ਾਦਿਆਂ ਦੇ ਉੱਤੇ ਲੰਗਰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਇਹ ਸਭ ਤੋਂ ਵੱਡੀ ਸ਼ਹਾਦਤ ਸੀਗੀ ਤੇ ਇਦੋਂ ਵੱਡੀ ਸ਼ਹਾਦਤ ਕੋਈ ਹੋ ਨਹੀਂ ਸਕਦੀ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਮੌਕੇ ਤੇ ਸਾਨੂੰ ਲੰਗਰ ਵਰਤਾ ਕੇ ਸੇਵਾ ਕਰ।
ਪਹਿਲੀ ਵਾਰ ਸੇਵਾ ਕਰ ਰਹੇ ਹੋ ਜਾਂ ਇਸ ਤੋਂ ਪਹਿਲਾਂ ਵੀ ਕਦੇ?
ਨਹੀਂ, ਅਸੀਂ ਹਰ ਸਾਲ ਇੱਥੇ ਸਿਮੀ ਮੈਡਮ ਉਹਨਾਂ ਦੇ ਨਾਲ ਹੁੰਦੇ ਹਾਂ ਜੀ।
ਕਿੰਨੇ ਸਾਲ ਹੋ ਗਏ?
ਪੰਜ ਛੇ ਸਾਲ ਹੋ ਗਏ ਸਾਨੂੰ ਸਿਮੀ ਸਪੋਰਟਸ ਕਲੱਬ ਨਾਲ ਜੁੜਿਆ ਤੇ ਅਸੀਂ ਹਰ ਸਾਲ ਸੇਵਾ ਕਰਦੇ ਹਾਂ ਟਾਈਮ ਕੱਢ ਕੇ ਆਪਣਾ।
ਸਿਮੀ ਬਤਾ ਸਪੋਰਟਸ ਕਲੱਬ ਦੇ ਨਾਲ ਲੱਗ ਕੇ ਜਿਹੜਾ ਹੈ।
ਹਾਂਜੀ, ਚਲੋ ਸਾਨੂੰ ਖੁਸ਼ੀ ਹੈ ਵੀ ਸਾਨੂੰ ਮੌਕਾ ਮਿਲਦਾ ਸੇਵਾ ਕਰਨ ਦਾ ਕਲੱਬ ਵੱਲੋਂ, ਸਾਡਿਆਂ ਵੱਲੋਂ।
ਅਹ ਸੋ ਤੁਸੀਂ ਦੇਖ ਰਹੇ ਹੋ ਕਿ ਉਰੇ ਭੈਣਾਂ ਆ ਕੇ ਸੇਵਾ ਵੀ ਕਰਦੀਆਂ ਨੇ ਔਰ ਪੰਜ ਛੇ ਸਾਲ ਹੋ ਗਏ ਇਹਨਾਂ ਨੂੰ ਰੈਗੂਲਰ ਇੱਥੇ ਸੇਵਾ ਕਰਦੀ ਨੂੰ। ਚਾਹ ਦਾ ਲੰਗਰ ਲਗਾਇਆ ਜਾ ਰਿਹਾ, ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਦੱਸ ਰਹੇ ਸੀ ਕਿ ਰਾਸ਼ਨ ਵੀ ਜਿਹੜਾ ਹੈ ਵਿਤਰਨ ਕੀਤਾ ਜਾ ਰਿਹਾ ਹੈ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, ਯੂਨੀਵਰਸਲ ਨਿਊਜ਼ ਨੇਸ਼ਨ, ਖੰਨਾ।